Canada ਦੇ ਫਸਟ Honour killing ਦਾ ਮਾਮਲਾ ਲੈ ਕੇ ਆਏ।
ਜਿਹਦੇ ਵਿੱਚ ਇੱਕ ਪਰਮਜੀਤ ਕੌਰ sidhu ਤੇ ਗੁਰਮੇਲ ਸਿੰਘ ਸਿੱਧੂ ਦੀ ਕਹਾਣੀ ਦੱਸੀ ਗਈ ਹੈ, ਜਿਹਦੇ ਵਿੱਚ ਲੜਕੀ ਨੂੰ ਫੈਮਿਲੀ ਵੱਲੋਂ ਬੰਬ ਬਲਾਸਟ ਦੇ ਵਿੱਚ
ਮਾਰ ਦਿੱਤਾ ਜਾਂਦਾ। ਇਹ ਕਹਾਣੀ ਹੈ ਕੈਨੇਡਾ ਦੇ ਰਹਿਣ ਵਾਲੇ, BC ਦੇ ਰਹਿਣ ਵਾਲੇ ਗੁਰਮੇਲ ਸਿੰਘ ਤੇ ਪਰਮਜੀਤ ਦੀ। 1972 ਦੇ ਵਿੱਚ ਇਹ ਉੱਥੇ ਹੀ ਰਹਿੰਦੇ ਸੀ ਦੋਨੇ ਜਾਣੇ। ਪਰਮਜੀਤ ਕੌਰ ਦੀ ਫੈਮਿਲੀ ਵਿਆਹ ਵਾਸਤੇ ਨਹੀਂ ਸੀ ਮੰਨ ਰਹੀ ਤੇ ਵਿਆਹ ਵਾਸਤੇ ਮਨ੍ਹਾ ਕਰ ਰਹੀ ਸੀ। ਪਰਮਜੀਤ ਚਾਹੁੰਦੀ ਸੀ ਵੀ ਮੇਰਾ ਵਿਆਹ ਗੁਰਮੇਲ ਸਿੰਘ ਸਿੱਧੂ ਨਾਲ ਹੀ ਹੋਵੇ। ਇਸ ਕਰਕੇ ਪਰਮਜੀਤ ਜਦੋਂ 18 ਸਾਲ ਦੀ ਹੁੰਦੀ ਹੈ, ਉਦੋਂ ਕੈਨੇਡੀਅਨ ਕੋਰਟ ਦੇ ਵਿੱਚ ਜਾ ਕੇ ਇਹ ਉਹਨਾਂ ਦੇ ਨਾਲ ਕੋਰਟ ਮੈਰਿਜ ਕਰਾ ਲੈਂਦੀ ਹੈ। ਮੈਰਿਜ ਕਰਵਾ ਕੇ ਤੇ ਇਕੱਠੇ ਰਹਿਣ ਲੱਗ ਜਾਂਦੇ ਆ। ਰਹਿੰਦਿਆਂ ਨੂੰ ਹਜੇ 6 ਮਹੀਨੇ ਹੀ ਹੋਏ ਸੀਗੇ ਕਿ ਉਹਨਾਂ ਦੇ ਘਰੇ ਇੱਕ ਪਾਰਸਲ ਆਉਂਦਾ। ਪਾਰਸਲ ਦੇ ਵਿੱਚ ਇੱਕ ਪਾਣੀ ਗਰਮ ਕਰਨ ਵਾਲੀ ਕੇਟਲ ਦਿੱਤੀ ਜਾਂਦੀ ਹੈ। ਜਦੋਂ ਹੀ ਉਹ ਪਾਰਸਲ ਨੂੰ ਖੋਲ੍ਹਦੇ ਆ ਤੇ ਕੇਟਲ ਨੂੰ ਪਲੱਗ 'ਚ ਲਾਉਂਦੇ ਆ ਤੇ ਉਹਨਾਂ ਦੇ ਘਰੇ ਬੰਬ ਬਲਾਸਟ ਹੋ ਜਾਂਦਾ ਤੇ ਦੋਨਾਂ ਦੀ ਮੌਤ ਹੋ ਜਾਂਦੀ ਹੈ। ਜਦੋਂ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ, ਪਤਾ ਲੱਗਦਾ ਵੀ ਪਾਰਸਲ ਕਿੱਥੋਂ ਆਇਆ ਸੀਗਾ। ਉਹ ਜਗ੍ਹਾ ਜਿੱਥੇ ਪਰਮਜੀਤ ਕੌਰ ਦੇ ਮਾਤਾ ਪਿਤਾ ਰਹਿੰਦੇ ਹੁੰਦੇ ਆ, ਉਸ ਤੋਂ 300 ਕਿਲੋਮੀਟਰ ਦੇ ਆਸ-ਪਾਸ ਦੇ ਵਿੱਚ ਏਰੀਏ ਦੇ ਵਿੱਚ ਸੀ। ਪੁਲਿਸ ਇਨਵੈਸਟੀਗੇਸ਼ਨ ਤੋਂ ਪਤਾ ਲਗਾਉਂਦੇ ਆ ਕਿ ਇਸ ਜਗ੍ਹਾ ਮਾਈਨਿੰਗ ਕੀਤੀ ਜਾਂਦੀ ਹੈ ਤੇ ਮਾਈਨਿੰਗ ਦੇ ਵਿੱਚ ਬਲਾਸਟ ਕਰਨ ਲਈ ਉਹ ਚੀਜ਼ ਵਰਤੀ ਜਾਂਦੀ ਹੈ ਜੋ ਮਰਡਰ ਲਈ ਬਲਾਸਟ ਵਰਤੀ ਗਈ। ਥੋੜ੍ਹੇ ਚਿਰ ਬਾਅਦ ਪੁਲਿਸ ਮਾਈਨਿੰਗ ਦੇ ਵਿੱਚ ਜਾ ਕੇ ਪੁੱਛਗਿੱਛ ਕਰਨ ਲੱਗ ਜਾਂਦੀ ਹੈ। ਕਈ ਬੰਦਿਆਂ ਤੋਂ ਪੁੱਛਗਿੱਛ ਤੋਂ ਪਤਾ ਲੱਗ ਜਾਂਦਾ ਕਿ ਇੱਥੇ ਇੱਕ ਸੰਤਾ ਸਿੰਘ ਨਾਂ ਦਾ ਬੰਦਾ, ਜੋ ਦੋ ਜਣਿਆਂ ਨੂੰ ਆਫਰ ਕੀਤੀ ਸੀ ਉਹਨੇ 2000 ਰੁਪਈਆ ਡਾਲਰ ਦੇ ਕੇ ਇਹ ਕੇਟਲ ਨੂੰ ਬੰਬ ਵਿੱਚ ਕਨਵਰਟ ਕਰਨ ਦੀ, ਪਰ ਕਿਸੇ ਨੇ ਹਾਮੀ ਨਾ ਭਰੀ। ਇੱਕ ਬੰਦਾ ਸੀਗਾ ਕਿ ਉਸਨੇ ਹਾਮੀ ਭਰਤੀ। ਪੁਲਿਸ ਨੇ ਜਦੋਂ ਇਨਵੈਸਟੀਗੇਸ਼ਨ ਵਾਸਤੇ ਉਹਨੂੰ ਬੁਲਾਇਆ ਪੁਲਿਸ ਸਟੇਸ਼ਨ, ਤਾਂ ਉਹ ਮੰਨ ਗਿਆ, ਕਹਿੰਦਾ ਵੀ ਹਾਂ, ਮੈਨੂੰ ਸੰਤਾ ਸਿੰਘ ਨੇ 2000 ਡਾਲਰ ਦਿੱਤੇ ਸੀਗੇ ਵੀ ਇੱਦਾਂ ਕਰਕੇ ਕੇਟਲ ਦੇ ਵਿੱਚ ਬੰਬ ਰੱਖਣਾ। ਸਾਰੀ ਇਨਵੈਸਟੀਗੇਸ਼ਨ ਤੋਂ ਬਾਅਦ ਸੰਤਾ ਸਿੰਘ ਨੂੰ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ। ਗ੍ਰਿਫਤਾਰ ਤੋਂ ਬਾਅਦ ਇਹਨਾਂ ਦਾ ਕੋਰਟ ਦੇ ਵਿੱਚ ਕੇਸ ਚਲਾਇਆ ਜਾਂਦਾ ਹੈ। ਕੇਸ ਚਲਾਇਆ ਜਾਂਦਾ। ਇਹ ਕੈਨੇਡਾ ਦਾ ਫਸਟ Honour killing ਦਾ ਮਾਮਲਾ ਸੀਗਾ, ਜੋ ਕਿ ਉਦੋਂ 1972 ਦੇ ਵਿੱਚ ਬਹੁਤ ਘੱਟ, ਉਦੋਂ ਲਵ ਮੈਰਿਜ ਕੋਈ ਕਰਾਉਂਦਾ ਨਹੀਂ ਸੀ। ਇਹ ਫਸਟ ਸੀਗਾ ਮਾਮਲਾ ਉਦੋਂ ਸਾਹਮਣੇ ਆਇਆ।
ਇਹਨੂੰ 10 ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ। 10 ਸਾਲ ਦੀ ਸਜ਼ਾ ਸੁਣਾਉਣ ਤੋਂ ਬਾਅਦ ਉਸ ਤੋਂ ਬਾਅਦ ਇਹ ਟੌਰ ਨਾਲ ਆਪਦੀ ਦੂਜੀ ਜ਼ਿੰਦਗੀ ਕੱਟਦਾ ਅਤੇ ਕੈਨੇਡਾ 'ਚ ਹੀ ਰਹਿੰਦਾ, ਆਪਦੀ ਸਕੀ ਧੀ ਅਤੇ ਜਵਾਈ ਨੂੰ ਮਾਰਨ ਦੇ ਬਾਵਜੂਦ ਹੀ। ਮੈਂ ਇਹ ਆਪਣਾ ਨਵਾਂ ਚੈਨਲ ਬਣਾਇਆ, ਮੈਨੂੰ ਹਜੇ ਚੰਗੀ ਤਰ੍ਹਾਂ ਬੋਲਣਾ ਵੀ ਨਹੀਂ ਆਉਂਦਾ, ਕੁਛ ਵੀ ਹੈ ਨਹੀਂ। ਜੇ ਤੁਸੀਂ ਮੈਨੂੰ ਬਹੁਤ ਹੀ ਜ਼ਿਆਦਾ ਪਿਆਰ ਦਿਓਗੇ ਤਾਂ ਮੈਂ ਅੱਗੇ ਤੁਹਾਡੇ ਵਾਸਤੇ ਇਹੋ ਜਿਹੀਆਂ ਵਧੀਆ ਵਧੀਆ ਸਟੋਰੀਆਂ ਅਤੇ ਵਧੀਆ ਵਧੀਆ ਲੈ ਕੇ ਆਊਂਗਾ, ਚੰਗੀਆਂ ਵਧੀਆ ਕ੍ਰਾਈਮ ਦੀਆਂ। ਮੈਂ ਇਸ ਆਪਦੇ ਚੈਨਲ 'ਤੇ ਓਨਲੀ ਕ੍ਰਾਈਮ ਕੈਨੇਡਾ, ਪੰਜਾਬ, ਪੰਜਾਬੀਆਂ ਦੀ ਜੋ ਕ੍ਰਾਈਮ ਸਟੋਰੀਆਂ ਉਹੀ ਪਾਇਆ ਕਰੂੰਗਾ। ਤੁਸੀਂ ਵੱਧ ਤੋਂ ਵੱਧ ਮੈਨੂੰ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਮੈਨੂੰ ਹੋਰ ਹੌਸਲਾ ਦਿਓ।